ਸਤਿ ਸ਼੍ਰੀ ਅਕਾਲ ਸਾਨੂੰ ਪ੍ਰਭੂ ਅੱਜ ਆਪਾਂ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ ਤੇ ਤੇ ਇਹ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲੋ ਜੀ ਸਬਸਕ੍ਰਾਈਬ ਆਉਣ ਵਾਲੀ ਕੋਈ ਵੀ ਅਸੀਂ ਟਰੈਕਟਰ ਮੰਡੀ ਦੀ ਵੀਡੀਓ ਪਾਈਏ ਤਾਂ ਉਸ ਦਾ ਨੋਟੀਫਿਕੇਸ਼ਨ ਸਾਰਨੋਂ ਪਹਿਲਾਂ ਤੁਹਾਡੇ ਕੋਲੇ ਪਹੁੰਚੇ ਜੀ ਤੇ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਆ ਕਰੋ ਜੀ ਤੇ ਚਲੋ ਬਾਕੀ ਸਮਾਨੀ ਆਪਾਂ ਗੋਮੋਂ ਦੇ ਚਲੋ ਤੁਹਾਡੇ ਨਾਲ ਕਰਦੇ ਆ ਟਰੈਕਟਰਾਂ ਦੇ ਰੇਟਾਂ ਸਾਂਝੇ ਜੀ ਪਹਿਲਾ ਟਰੈਕਟਰ ਆ ਗਿਆ ਜੀ ਆਪਣਾ ਪ੍ਰੀਤ 6049 ਜੀ 16 ਦੇ ਟਾਇਰਾਂ ਚਾ ਜੀ ਗੁਡਇਰ ਕੰਪਨੀ ਦੇ ਟਾਇਰ ਆ ਜੀ ਅਗਲੇ ਟਰੈਕਟਰ ਟਾਇਰ ਵੀ ਗੁਡਇਰ ਕੰਪਨੀ ਦੇ ਆ ਜੀ ਪੰਜਾਬ ਨੰਬਰ ਟਰੈਕਟਰ ਆ ਜੀ 13 ਮਾਡਲ ਆ 3 ਲੱਖ 65000 ਰੁਪਿਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 855 ਇਹ ਆ ਜੀ 17 ਮਾਡਲ ਆ 5 ਲੱਖ 55000 ਰੁਪਿਆ ਡਿਮਾਂਡ ਆ ਜੀ 14 ਦੇ ਟਾਇਰਾਂ ਚਾ ਵੀਕ ਵੀ ਤੇ ਟਾਇਰ ਆ ਜੀ ਚਾਰੇ ਬਿਲਕੁਲ ਸਾਫ ਸੁਥਰੇ ਉਸ ਤੋਂ ਅਗਲਾ ਟਰੈਕਟਰ ਆ ਜੀ ਸੋਨਾਲੇਗਾ ਇਹ 6 ਮਾਡਲ ਆ ਜੀ 3 ਲੱਖ ਤੇ 10000 ਰੁਪਏ ਡਿਮਾਂਡ ਆ ਜੀ ਉਸ ਤੋਂ ਅਗਲਾ ਟਰੈਕਟਰ ਆ ਜੀ 98 11 ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਤੇ ਨਵੀਂ ਕੰਡੀਸ਼ਨ ਦੇ ਵਿੱਚ ਆ ਜੀ 96 ਮਾਡਲ ਆ 2 ਲੱਖ ਤੇ 80000 ਰੁਪਏ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ ਐਮ ਆਰਫ ਦੇ ਟਾਇਰ ਆ ਜੀ ਬੈਕ ਸਾਈਡ ਵਾਲੇ 16 9 28 ਸਾਈਜ਼ ਆ ਜੀ ਸਵਰਾਜ ਆ ਗਿਆ 735 ਇਹ ਹੈਗਾ ਜੀ 92 ਮਾਡਲ ਆ 1 ਲੱਖ ਤੇ 14000 ਰੁਪਿਆ ਡਿਮਾਂਡ ਹੈ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ 652 22 ਦਾ ਲਿਖਿਆ 652 ਇਹ ਹੈਗਾ ਜੀ 99 ਮਾਡਲ ਆ 2 ਲੱਖ 30000 ਰੁਪਿਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ ਇਹਦਾ ਪ੍ਰੈਸ ਹੈ ਸੋਨਾ ਲਿਕ ਆ ਗਿਆ ਜੀ 750 ਦਾ ਡੀ ਆਈ ਇਹ ਹੈਗਾ ਜੀ 2005 ਮਾਡਲ ਹੈ ਜੀ 2 ਲੱਖ 90000 ਰੁਪਿਆ ਡਿਮਾਂਡ ਹੈ ਜੀ ਗੁਡਇਰ ਕੰਪਨੀ ਦੇ ਟਾਇਰ ਹੈ ਜੀ 14 ਦੇ ਟਾਇਰਾਂ ਚਾ ਟਰੈਕਟਰ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦਾ ਜੀ ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ 275 ਡੀ ਆਈ ਇਹ ਹੈਗਾ ਜੀ 95 ਮਾਡਲ ਹੈ 1 ਲੱਖ ਤੇ 40000 ਰੁਪਿਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ 12 ਦੇ ਟਾਇਰਾਂ ਚਾ ਜੀ ਅਪੋਲੋ ਕੰਪਨੀ ਦੇ ਟਾਇਰ ਹੈ ਸਵਰਾਜ ਆ ਗਿਆ ਜੀ 855 ਇਹ ਹੈਗਾ ਜੀ 19 ਮਾਡਲ ਆ ਜੀ 6 ਲੱਖ ਰੁਪਿਆ ਡਿਮਾਂਡ ਹੈ ਚਾਰੇ ਟਾਇਰ ਬਲੇ ਬਲੇ ਇਹ ਕੰਡੀਸ਼ਨ ਦੇ ਵਿੱਚ ਹੀ ਪਿਆ ਜੀ ਬੈਕਟਰ ਇਹ ਟਾਇਰ ਵੀ ਨਵੇਂ ਆ ਸਵਰਾਜ ਆ ਗਿਆ ਜੀ 855 14 ਦੇ ਟਾਇਰਾਂ ਚ ਐਮ ਆਰਫ ਦੇ ਟਾਇਰ ਆ ਇਹ ਚਾਰੇ ਪੱਲੇ ਪੱਲੇ ਨਵੇਂ ਇਹ ਹੈਗਾ 18 ਮਾਡਲ ਆ 5 ਲੱਖ ਤੇ 93000 ਰੁਪਿਆ ਡਿਮਾਂਡ ਹੈ ਟਰੈਕਟਰ ਬਿਲਕੁਲ ਸਾਫ਼ ਸਵਧੀਗ ਕੰਡੀਸ਼ਨ ਦਾ ਜੀ ਸੋਨਾਲੀਕ ਆ ਗਈ 60 ਦਾ RX ਚਾਰੇ ਟਾਇਰ ਬਿਲਕੁਲ ਸਾਫ਼ ਸਵਧੀਗ ਹੈ ਜੀ ਸੀਐਡ ਕੰਪਨੀ ਦੇ ਟਾਇਰ ਹੈ ਜੀ 16 ਦੇ ਟਾਇਰਾਂ ਚ ਅਗਲੇ ਟਾਇਰ ਹੈਗੇ ਜੀ ਐਮਆਰਐਫ ਦੇ 15 ਮਾਡਲ ਹੈ 430000 ਰੁਪਿਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ ਸਟੈਂਡਰਡ ਆ ਗਿਆ ਜੀ 450 ਡੀਆਈ 2010 ਮਾਡਲ ਹੈ ਜੀ 3 ਲੱਖ ਰੁਪਿਆ ਡਿਮਾਂਡ ਆਈ ਟਰੈਕਟਰ ਦੇ ਮਾਲਕ ਦੀ ਡੈਕ ਡੁੱਕ ਲੱਗੀ ਐ ਜੀ ਪੂਰੀ ਵਧੀਆ ਥੋੜਾ ਗਈ 3600 ਕੋਪੋਲੋ ਕੰਪਨੀ ਦੇ ਟਾਇਰ ਆ ਜੀ 13 ਦੇ ਟਾਇਰਾਂ ਚ ਇਹ ਵੀ 91 ਮਾਡਲ ਆਈ 1 ਲੱਖ ਤੇ 73000 ਰੁਪਿਆ ਰੇਟ ਆ ਜੀ 1 ਲੱਖ ਤੇ 75000 ਰੁਪਿਆ ਡਿਮਾਂਡ ਆ ਜੀ 59 11 ਆ ਗਏ ਜੀ 85 ਮਾਡਲ ਆ ਜੀ ਡੀ ਆਈ ਹੋਇਆ ਜੀ 1 ਲੱਖ ਤੇ 90000 ਰੁਪਿਆ ਡਿਮਾਂਡ ਆ ਜੀ ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਐਸ਼ਰ ਇਹ ਹੈਗਾ 11 ਮਾਡਲ ਆ 1,80,000 ਰੁਪਿਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਫੋਰਡ 3610 ਇਹ ਹੈਗਾ ਜੀ 88 ਮਾਡਲ ਆ 1,30,000 ਰੁਪਿਆ ਡਿਮਾਂਡ ਹੈ ਜੀ ਨਿਊ ਹੋਲੈਂਡ ਆ ਗਿਆ 3630 ਤੋਂ ਪਰ ਇਹ ਹੈ ਜੀ 2012 ਮਾਡਲ ਆ 4,15,000 ਰੁਪਿਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੇ ਅਗਲਾ ਟਰੈਕਟਰ ਆ ਗਿਆ ਮੈਸੀ 52 45 DI ਇਹ ਤਿੰਨ ਮਾਡਲ ਹੈ 2,58,000 ਰੁਪਏ ਦੀ ਮੰਗ ਹੈ ਚਾਰੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਹੈ ਜੀ 14 ਦੇ ਟਾਇਰਾਂ ਦੇ ਉਸ ਤੋਂ ਵੱਡਾ ਰੈਡਟਰ ਹੈ ਜੀ ਸਵਰਾਜ 855 ਜੀ ਪਿਛਲੇ ਟਾਇਰ ਹੈਗੇ ਜੀ ਪੋਲੋ ਕੰਪਨੀ ਦੇ 14 ਦੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਜੀ ਅਗਲੇ ਟਾਇਰ ਹੈਗੇ ਜੀ ਐਮ ਆਰਫ ਦੇ कसे ਹੋਏ ਹੈ ਜੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਕੀ ਕਰ ਸਕਦੇ ਇਹ ਵੀ ਨਵਾਂ ਮਾਡਲ 3 ਲੱਖ ਤੇ 70000 ਰੁਪਿਆ ਡਿਮਾਂਡ ਹੈ ਫੋਰਡ ਆ ਗਈ 3600 80 ਮਾਡਲ ਹੈ ਜੀ 1 ਲੱਖ ਤੇ 32000 ਰੁਪਿਆ ਡਿਮਾਂਡ ਹੈ 13 ਦੇ ਟਾਇਰਾਂ ਦੇ ਜੀ ਪਿਛਲੇ ਟਾਇਰ ਗੁਡੀਅਰ ਕੰਪਨੀ ਦੇ ਫਿਰ ਫੋਰਡ ਆ ਗਈ 3694 ਮਾਡਲ ਆਈ 1 ਲੱਖ ਤੇ 40000 ਰੁਪਿਆ ਡਿਮਾਂਡ ਹੈ ਜੀ ਗਲਾ ਟਰੈਕਟਰ ਆ ਗਈ ਸਵਰਾਜ 855 ਇਹ 8 ਮਾਡਲ ਹੈ 3 ਲੱਖ 75000 ਰੁਪਏ ਡਿਮਾਂਡ ਹੈ ਜੀ 14 ਦੇ ਟਾਇਰਾਂ ਚ ਗੁੱਡੀਅਰ ਕੰਪਨੀ ਦੇ ਟਾਇਰ ਹੈ ਉਸ ਤੋਂ ਅਗਲਾ ਟਰੈਕਟਰ ਆ ਗਈ ਮਹੀਂਦਰਾ 575 ਡੀ ਆਈ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ ਇਹ ਵੀ 95 ਮਾਡਲ ਹੈ 1 ਲੱਖ 70000 ਰੁਪਿਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ ਉਹ ਟਰੈਕਟਰ ਆ ਗਈ ਅਰਜਨ ਸ਼ੀਨੇ ਸੋ 5 ਡੀ ਆਈ ਇਹ ਹੈਗਾ ਜੀ ਨਵਾਂ ਮਾਡਲ ਆ 3,65,000 ਰੁਪਏ ਦੀ ਡਿਮਾਂਡ ਹੈ ਜੀ ਬੀ ਕੇਟੀ ਕੰਪਨੀ ਦੇ ਟਾਇਰ ਆ ਜੀ 16 9 28 ਸਹਿਜ ਆ ਇਹ ਟਾਇਰਾਂ ਦਾ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਫਾਰਮ ਸੱਠ ਆ ਗਈ ਅਗਲਾ ਟਰੈਕਟਰ ਮਾਡਲ ਹੈਗਾ ਜੀ 15 4 ਲੱਖ ਤੇ 65,000 ਰੁਪਏ ਦੀ ਡਿਮਾਂਡ ਹੈ ਜੀ ਐਮ ਆਰ ਐਫ ਦੇ ਟਾਇਰ ਆ ਜੀ ਪਿਛਲੇ ਟਾਇਰ ਗੁੱਡਇਰ ਦੇ 14 ਦੇ ਟਾਇਰਾਂ ਦੇ ਜੀ ਹਾਂਜੀ ਦੋਸਤੋ ਅਗਲਾ ਟਰੈਕਟਰ ਆ ਗਈ ਫਾਰਮ 60 ਇਹ ਹੈ 97 ਮਾਡਲ ਹੈ 1 ਲੱਖ ਤੇ 55000 ਰੁਪਿਆ ਡਿਮਾਂਡ ਹੈ ਜੀ ਬਾਈ ਜੀ ਪੰਜਾਬ ਨੰਬਰ ਟਰੈਕਟਰ ਹੈ ਜੀ ਸੋ ਅਗਲਾ ਟਰੈਕਟਰ ਆ ਗਈ ਸਵਰਾਜ 855 ਇਹ ਹੈ ਜੀ 2001 ਮਾਡਲ ਹੈ 2 ਲੱਖ ਤੇ 60000 ਰੁਪਿਆ ਡਿਮਾਂਡ ਹੈ ਜੀ ਐਮ ਆਰ ਐਫ ਦੇ ਟਾਇਰ ਆ ਅਗਲੇ ਜੀ ਪਿਛਲੇ ਟਾਇਰ ਹੈਗੇ ਜੀ ਬੀ ਕੇ ਟੀ ਦੇ 13 ਦੇ ਟਾਇਰਾਂ ਚ ਸਾਹਸੂ 3 ਦੀ ਕੰਡੀਸ਼ਨ ਦਾ ਟਰੈਕਟਰ ਹੈ ਬਿਲਕੁਲ ਉੱਤੇ ਉਸ ਤੋਂ ਅਗਲਾ ਟਰੈਕਟਰ ਆ ਗਈ ਆਈ ਐਮ 3 ਦੇ ਕੋਲ ਦੀ ਉੱਤੇ ਤੇ ਸਾਡਾ ਮੈਸੀਵ ਟਰੈਕਟਰ ਹੋ ਗਈ ਹੈ ਇਹ ਹੈ ਗਈ 76 ਮਾਡਲ ਹੈ ਇੱਕ ਵਾਰ ਤੇ 35000 ਰੁਪਏ ਆ ਰੇਟ ਹੈ ਜੀ ਪਿਛਲੇ ਟਾਇਰ ਇਹਦੇ 12 ਦੇ ਆ ਜੀ ਉਸ ਤੋਂ ਕੋਲ ਰੇਟ ਆ ਗਈ 45000 ਆਹ 735 ਪੰਪ ਬਾਹਰ ਕਢਾਇਆ ਹੈ ਜੀ ਪਿਛਲੇ ਟਾਇਰ ਬਿਲਕੁਲ कसे ਹੈ ਜੀ ਅਗਲੇ ਟਾਇਰ ਹੈਗੇ 70 80% ਕੰਡੀਸ਼ਨ ਦੇ ਵਿੱਚ 93 ਮਾਡਲ ਹੈ ਜੀ 1 ਲੱਖ ਤੇ 45000 ਰੁਪਿਆ ਰੇਟ ਹੈ ਜੀ ਉਸ ਤੋਂ ਅਗਲਾ ਟਰੈਕਟਰ ਹੈ ਜੀ ਅਰਜਨ ਨੀਵੋ 605 ਡੀਆਈ ਐਮਐਸ ਇਹ 20 ਮਾਡਲ ਹੈ ਜੀ 6 ਲੱਖ ਤੇ 60000 ਰੁਪਿਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੇ ਪਿਛਲੇ ਟਾਇਰ ਹੈਗੇ ਜੇਕੇ ਸੋਨਾ ਜੇਕੇ ਸੋਨਾ ਦੇ 16 ਦੇ ਟਾਇਰਾਂ ਚ ਹੈ ਅਗਲੇ ਟਾਇਰ ਹੈਗੇ ਜੀ ਐਮਆਰਐਫ ਕੰਪਨੀ ਦੇ ਅਗਲਾ ਟਰੈਕਟਰ ਹੈਗੇ ਸੋਨਾਲੀਕਾ 740 ਦਾ ਪਿਛਲੇ ਟਾਇਰ ਹੈਗੇ ਜੇਕੇ ਕੰਪਨੀ ਦੇ 12 ਦੇ ਅਗਲੇ ਟਾਇਰ ਹੈਗੇ ਗੁਡਇਰ ਕੰਪਨੀ ਦੇ 6 ਚੀਰੀ ਟਰੈਕਟਰ ਹੈ ਜੀ ਪਾਵਰ ਕਲੱਚ ਹੈ ਜੀ 2000 ਮਾਡਲ ਹੈ ਪੂਰਾ 2 ਲੱਖ ਤੇ 15000 ਰੁਪਿਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੇ ਬਾਕੀ ਟਰੈਕਟਰ ਬਿਲਕੁਲ ਸਾਫ਼ ਸਧਰਾ ਹੀ ਕਿਤੋਂ ਲੀਕਿੰਗ ਨਹੀਂ ਓਕੇ ਕੰਡੀਸ਼ਨ ਦਾ ਟਰੈਕਟਰ ਹੈ ਜੀ ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀ ਗੱਡੀ ਆ 60 ਦਾ ਉਹ ਪੋਲੋ ਕੰਪਨੀ ਦੇ ਟਾਇਰ ਹੈ ਜੀ ਪਿਛਲੇ 16 9 28 ਸਾਈਜ਼ ਹੈ ਜੀ ਅਗਲੇ ਟਾਇਰ ਹੈਗੇ ਗੁਡਇਰ ਕੰਪਨੀ ਦੇ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ 8 ਮਾਡਲ 330000 ਰੁਪਿਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ ਉਸ ਤੋਂ ਅਗਲਾ ਟਰੈਕਟਰ ਆ ਗਿਆ ਸਟੈਂਡਰਡ 345 ਗੁਡਇਰ ਕੰਪਨੀ ਦੇ ਟਾਇਰ ਆ 13 6 28 ਸਾਈਜ਼ ਆ ਜੀ ਟਰੈਕਟਰ ਦੇ ਟਾਇਰਾਂ ਦਾ ਇਹ ਹੈਗਾ ਜੀ 7 ਮਾਡਲ ਆ 2 ਲੱਖ ਤੇ 65000 ਰੁਪਿਆ ਡਿਮਾਂਡ ਆ ਜੀ ਖਸਤੋਗਲਾ ਟਰੈਕਟਰ ਆ ਗਿਆ ਜੀ 2511 ਇਹ ਵੀ 93 ਮਾਡਲ ਹੈ ਪੂਰੀ 95000 ਰੁਪਿਆ ਡਿਮਾਂਡ ਹੈ ਚਾਰੇ ਡਰ ਬਿਲਕੁਲ ਕੱਫੀ ਹੈ ਹਾਂ ਹਾਂ ਖਸਤੋਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ 475 DI ਇਹ 97 ਮਾਡਲ ਹੈ ਜੀ 1 ਲੱਖ ਤੇ 60000 ਰੁਪਿਆ ਡਿਮਾਂਡ ਹੈ ਜੀ ਕੱਲੀ ਟਰੈਕਟਰ ਦੇ ਵਿੱਚ ਟਾਇਰਾਂ ਦੀ ਕਮੀ ਹੈ ਜੀ ਬਾਕੀ ਟਰੈਕਟਰ ਬਿਲਕੁਲ ਓਕੇ ਕੰਡੀਸ਼ਨ ਦਾ ਜੀ ਸਾਫ ਤੋਂ ਰੱਖਿਆ ਹੋਇਆ ਹੈ ਫਾਰਮ ਖੱਟ ਆ ਗਿਆ ਜੀ ਇਹ ਹੈਗਾ ਜੀ 99 ਮਾਡਲ ਹੈ ਜੀ 1 ਲੱਖ ਤੇ 97000 ਰੁਪਿਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੇ ਸਵਰਾਜ ਆ ਗਿਆ ਜੀ 855 ਪੁਰਾਣਾ ਮੜ 91 ਮਾਡਲ ਹੈ 1 ਲੱਖ 39000 ਰੁਪਿਆ ਡਿਮਾਂਡ ਹੈ ਤੋਂ ਬਾਅਦ ਆ ਗਈ ਨੀਂਹੰਦਰਾ ਇਹ ਹੈਗਾ ਜੀ 93 ਮਾਡਲ ਹੈ ਜੀ ਡੀਆਈ ਹੋਇਆ ਜੀ 475 ਰੇਟ ਹੈ ਜੀ 1 ਲੱਖ ਤੇ 25000 ਰੁਪਿਆ ਉਸ ਤੋਂ ਅਗਲਾ ਰੇਟਰ ਹੈ ਸੋਨਾਲੀਗਾ 60 ਦਾ RX 11 ਮਾਡਲ ਹੈ 3,65,000 ਰੁਪਿਆ ਡਿਮਾਂਡ ਹੈ ਜੀ ਹਾਂਜੀ ਦੋਸਤੋ ਅਗਲਾ ਟਰੈਕਟਰ ਆ ਗਿਆ ਸੋਨਾਲੀ ਦਾ 60 ਦਾ ਇਹ ਗਈ 11 ਮਾਡਲ ਹੈ 3,65,000 ਰੁਪਿਆ ਡਿਮਾਂਡ ਹੈ ਜੀ ਸਾਫ਼ ਤਰੀਕ ਕੰਡੀਸ਼ਨ ਦਾ ਟਰੈਕਟਰ ਹੈ ਜੀ ਗੁੱਡਇਰ ਕੰਪਨੀ ਦੇ ਟਾਇਰ ਹੈ ਜੀ 16 9 28 ਸਾਈਜ਼ ਹੈ ਇਹ ਟਾਇਰਾਂ ਦਾ ਉਸ ਤੋਂ ਬਿਲਕੁਲ ਟਰੈਕਟਰ ਆ ਗਿਆ ਸਵਰਾਜ 855 ਜੀ 2001 ਮਾਡਲ ਦਾ 2,60,000 ਰੁਪਿਆ ਡਿਮਾਂਡ ਹੈ ਜੀ ਟਰੈਕਟਰ ਬਿਲਕੁਲ ਸਾਫ ਪੁੱਤਰਾ ਜੀ ਬਾਕੀ ਜੀ ਵੀਡੀਓ ਤੇ ਚੈੱਕ ਕਰ ਸਕਦੇ ਆ ਅਗਲਾ ਟਰੈਕਟਰ ਹੈਗਾ ਜੀ ਸੋਨਾ ਲੀਕਾ ਡੀ ਆ ਜੀ 60 ਦਾ ਆਰ ਐਕਸ ਇਹ ਹੈਗਾ ਜੀ 12 ਮਾਡਲ ਆ 3 ਲੱਖ ਤੇ 85000 ਰੁਪਿਆ ਡਿਮਾਂਡ ਆ ਜੀ ਨਾਲ ਦੇ ਟਾਇਰਾਂ ਚ ਬਾਈ ਕਹਿੰਦਾ 2012 ਮਾਡਲ ਦੇ باوجود ਹੋਣ ਦੇ ਵੀ ਨਾਲ ਦੇ ਟਾਇਰ ਆ ਜੀ ਬਾਈ ਕਹਿੰਦਾ ਇਸ ਹਿਸਾਬ ਨਾਲ ਵੀ ਚੱਲਿਆ ਵੀ ਘੱਟ ਹੋ ਸਕਦਾ ਫਾਰਮ 60 ਹੈ ਜੀ 2002 ਮਾਡਲ ਆ ਜੀ 2 ਲੱਖ ਤੇ 60000 ਰੁਪਿਆ ਡਿਮਾਂਡ ਆ ਜੀ ਡਬਲ ਕਲਚ ਟਰੈਕਟਰ ਹੈ ਜੀ ਐਮ ਆਰਪ ਦੇ ਟਾਇਰ ਆ ਜੀ 13 ਦੇ ਟਾਇਰ ਆ ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਨਵੀਂ ਕੰਡੀਸ਼ਨ ਦੇ ਪਏ ਸਵਰਾਜ ਆਗਾ 735 ਜਮਨ ਨਵੇਂ ਟਾਇਰ ਨੇ ਬਿਲਕੁਲ ਚਾਰੇ ਇਹ ਹੈਗਾ 2000 ਮਾਡਲ ਆ ਜੀ 2 ਲੱਖ 117000 ਰੁਪਿਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਸਵਰਾਜ ਆਗਾ 735 ਜੀ ਕੇ ਦੇ ਟਾਇਰ ਆ ਜੀ ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਅਗਲੇ ਥੋੜੇ ਘੱਟ ਆ ਜੀ ਇਹ ਹੈਗਾ 90 ਮਾਡਲ ਆ 1 ਲੱਖ 35000 ਰੁਪਿਆ ਡਿਮਾਂਡ ਹੈ ਸਵਰਾਜ ਆ ਗਈ 735 ਫਿਰ ਇਹ ਹੈਗਾ ਜੀ 95 ਮਾਡਲ ਆ ਜੀ 1 ਲੱਖ 35000 ਰੁਪਿਆ ਰੇਟ ਹੈ ਇਹਦੇ ਤੋਂ ਹਾਂਜੀ ਦੋਸਤੋ ਮੋਗਾ ਟਰੈਕਟਰ ਮੰਡੀ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਪਰ ਬੇਨਤੀ ਆ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ ਤੇ ਸ਼ੇਅਰ ਜਰੂਰ ਕਰ ਦਿਆ ਕਰੋ ਵੀਡੀਓ ਜੀ ਤੁਹਾਡਾ ਤੋਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ